ਸਰ ਮੈਂ ਨਸ ਤਾਂ ਮੈਂ ਤੇ ਮੇਰੇ ਹਸਬੰਦ ਅਮਰਦੀਪ ਸਿੰਘ ਅਸੀਂ 17 ਤਰੀਕ ਨੂੰ ਨਾਲ ਕੋਰਟ ਮੈਰਿਜ ਕਰਵਾਈ ਸੀਗੀ ਆਪਣੀ ਮਰਜ਼ੀ ਨਾਲ ਕਿਹੜੀ ਜਗ੍ਹਾ ਤੋਂ ਹੁਸ਼ਿਆਰਪੁਰ ਤੇ ਉਸ ਤੋਂ ਬਾਅਦ ਅਸੀਂ ਦੋ ਤਿੰਨ ਦਿਨ ਬਾਹਰ ਹੀ ਰਹੇ ਸੀਗੇ ਤੇ ਮੈਰਿਜ ਤੇ ਸਾਡੇ ਨਾਲ ਮੰਮੀ ਡੈਡੀ ਗਏ ਸੀਗੇ ਮੇਰੇ ਹਸਬੰਦ ਦੇ ਮੰਮੀ ਡੈਡੀ ਪੇਰੈਂਟਸ ਤੇ ਉਸ ਤੋਂ ਬਾਅਦ ਆਪਾਂ ਦੋ ਤਿੰਨ ਦਿਨ ਬਾਹਰ ਹੀ ਰਹੇ ਸੀਗੇ ਤੇ ਫਿਰ ਆਪਾਂ 22 ਤਰੀਕ ਨੂੰ ਆਏ ਸੀਗੇ ਘਰੇ ਵਾਪਸ ਤੇ ਫਿਰ ਉਸ ਤੋਂ ਦੋ ਕੁ ਦਿਨ ਬਾਅਦ ਮੇਰੇ ਹਸਬੰਦ ਕੰਮ ਤੇ ਗਏ ਸੀਗੇ ਤੇ ਮੈਂ ਤੇ ਮੇਰੇ ਛੋਟੇ ਦੀਦੀ 99 ਦੇ ਤੇ ਇੱਕ ਵੱਡੇ ਨਾਨਾ ਉਹ ਆਏ ਉਹ ਘਰੇ ਆਏ ਹੋਈ ਸੀ ਤੇ ਉਹਨਾਂ ਦੀ 3-4 ਸਾਲ ਦੀ ਬੱਚੀ ਵੀ ਹੈਗੀ ਐ ਤੇ ਉਹ ਪ੍ਰੈਗਨੈਂਟ ਵੀ ਹੈਗੇ ਆ ਆਹ ਤਿੰਨ ਜਾਣੇ ਘਰੇ ਸੀਗੇ ਤੇ ਮੇਰੇ ਫਾਦਰ ਫਾਦਰ ਆਏ ਸੀਗੇ ਘਰ ਤੇ ਮੈਨੂੰ ਨਹੀਂ ਸੀ ਪਤਾ ਮੈਂ ਅੰਦਰਲੇ ਰੂਮ ਸੀਗੀ ਮੇਰੀ ਛੋਟੇ ਦੀਦੀ ਜਿਹੜੇ ਉਹਨਾਂ ਨੇ ਦਰਵਾਜ਼ਾ ਖੋਲਿਆ ਤੇ ਉਹਨਾਂ ਨੇ ਅੰਦਰ ਬਿਠਾਇਆ ਉਹਨੂੰ ਉਹਦਾ ਝੂਠ ਬੋਲ ਕੇ ਅੰਦਰ ਆਏ ਸੀਗੇ ਕਿ ਮੈਂ ਕੋਰਟ ਵੱਲੋਂ ਆਇਆ ਤੁਹਾਡੇ ਸਰਟੀਫਿਕੇਟ ਦੇਣ ਉਹਨਾਂ ਨੇ ਇੱਕ ਫਾਈਲ ਵੀ ਫੜੀ ਹੋਈ ਸੀ ਉਹ ਚ ਸਾਨੂੰ ਨਹੀਂ ਪਤਾ ਉਦਾਂ ਤੇ ਉਹ ਮੇਰੇ ਫਾਦਰ ਲੱਗਦੇ ਆ ਬਟ ਮਤਲਬ ਸੋਤੇਲੇ ਪਾਦਰ ਵੀ ਹਾਂਜੀ ਮੇਰਾ ਮਤਲਬ ਸੈਕਿੰਡ ਮੈਰਿਜ ਹੋਈਏ ਮੇਰੀ ਮੰਮੀ ਨਾਲ ਉਹ ਨਾ ਦੀ ਠੀਕ ਹੈ ਤੇ ਉਸ ਤੋਂ ਬਾਅਦ ਮੇਰੇ ਦੀਦੀ ਨੇ ਕੁੰਡਾ ਖੋਲਿਆ ਉਹਨਾਂ ਨੂੰ ਅੰਦਰ ਬਿਠਾਇਆ ਉਹਨਾਂ ਦੇ ਹੱਥ 'ਚ ਇੱਕ ਫਾਈਲ ਸੀਗੀ ਸਾਨੂੰ ਨਹੀਂ ਪਤਾ ਉਹ 'ਚ ਕਿਹੜੇ ਕਾਗਜ਼ ਸੀਗੇ ਪਰ ਉਹਨਾਂ ਨੇ ਇੰਨਾ ਕਿਹਾ ਕਿ ਕੋਰਟ ਵੱਲੋਂ ਆਇਆ ਮੈਂ ਤੇ ਉਸ ਤੋਂ ਬਾਅਦ ਉਹਨਾਂ ਨੇ ਅੰਦਰ ਬਿਠਾਇਆ ਮੈਂ ਅੰਦਰ ਰੂਮ ਸੀ ਕਿ ਮੈਂ ਆਵਾਜ਼ ਸੁਣੀ ਉਹਨਾਂ ਦੀ ਮੈਂ ਪਛਾਣਿਆ ਤੇ ਫਿਰ ਮੈਂ ਆਪਣੇ ਹਸਬੰਦ ਨੂੰ ਫੋਨ ਕੀਤਾ ਉਹ ਥੋੜੀ ਦੂਰ ਤੇ ਕੰਮ ਕਰਦੇ ਉਹ ਆਗੇ ਸੀਗੇ ਘਰ ਦੋ ਤਿੰਨ ਮਿੰਟ 'ਚ ਤੇ ਮੇਰੇ ਜਿਹੜੇ ਵੱਡੇ ਦੀਦੀ ਐ ਉਹਨਾਂ ਪੇਰੈਂਟਸ ਨੂੰ ਫੋਨ ਕਰਨ ਲੱਗੀ ਕਿ ਘਰ ਤੇ ਜਿੱਦ ਬਈ ਉਹ ਉੱਠੇ ਫੋਨ ਕਰਨ ਨੂੰ ਉਹਨਾਂ ਨੇ ਉਹਨੂੰ ਧੱਕਾ ਮਾਰਿਆ ਜ਼ੋਰ ਦੀ ਉਹਦਾ ਵੀ ਉਹ ਪ੍ਰੈਗਨੈਂਟ ਵੀ ਹੈਗੀ ਤਾਂ ਉਹਨਾਂ ਨੂੰ ਧੱਕਾ ਮਾਰਿਆ ਉਹਨ ਕੋ 2-3 ਸਾਲ ਦੀ ਬੱਚੀ ਵੀ ਹੈਗੀ ਹੈ ਤੇ ਉਸ ਤੋਂ ਬਾਅਦ ਜਿੱਦਾਂ ਹੀ ਮੇਰੇ ਹਸਬੰਦ ਆਏ ਉਹਨਾਂ ਨੇ ਮਾਰਕੁੱਟ ਕਰਨੀ ਸ਼ੁਰੂ ਕਰਤੀ ਉਹਨ ਕੋ ਤਿੱਖਾ ਜਿਹਾ ਹਥਿਆਰ ਸੀ ਕਾਇਕ ਉਹਨਾਂ ਨੇ ਪਹਿਲੇ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਗਲੇ ਤੇ ਫਿਰ ਮੇਰੇ ਹਸਬੰਦ ਅੱਗੇ ਹੋਏ ਮੇਰੀ ਪਿੱਠ ਤੇ ਲੱਗੇ ਹੋਏ ਟਾਂਕੇ ਤੇ ਉਹਨਾਂ ਦੇ ਹੱਥ ਤੇ ਫਿਰ ਜਦੋਂ ਉਹਨਾਂ ਨੂੰ ਮਾਰਨ ਲੱਗੇ ਤੇ ਮੇਰੇ ਛੋਟੇ ਦੀਦੀ ਅੱਗੇ ਹੋਏ ਤੇ ਉਹਨਾਂ ਦੇ ਵੀ ਸਿਰ ਤੇ ਸੱਟ ਲੱਗੀ ਉਸ ਤੋਂ ਬਾਅਦ ਸੀ ਬੜੀ ਮੁਸ਼ਕਿਲ ਨਾਲ ਸਾਡੇ ਸੱਟ ਤੇ ਫਿਰ ਉਹ ਜਦੋਂ ਆਪਾਂ 도ੜਨ ਲੱਗੇ ਨਾ ਪਹਿਲੇ ਦੀਦੀ ਹੁਣ ਤਾਂ ਅਸੀਂ ਬਾਹਰ ਕੱਢਤਾ ਸੀਗਾ ਪਰ ਜਦੋਂ ਅਸੀਂ ਬਾਹਰ ਨੂੰ ਆਏ ਤੇ ਅਸੀਂ ਬਾਹਰੋਂ ਕੁੰਡਾ ਲਾਇਆ ਉਸ ਤੋਂ ਬਾਅਦ ਵੀ ਉਹ ਕੋਠੇ ਤੇ ਚੜ੍ਹ ਕੇ ਉਹਨਾਂ ਨੇ ਏਡੀ ਉੱਚੀ ਦੀਵਾਰ ਤੇ ਛਾਲ ਉਤੋਂ ਛਾਲ ਮਾਰੀ ਥੱਲੇ ਉਦੋਂ ਸਾਡੇ ਮੰਮੀ ਡੈਡੀ ਆ ਗਏ ਸੀ ਉਹਨਾਂ ਨੇ ਫੜ ਲਿਆ ਤੇ ਉਹਨਾਂ ਨੇ ਇੰਨੀ ਪੀਤੀ ਹੋਈ ਸੀ ਨਾ ਜਦੋਂ ਉਹਨਾਂ ਨੇ ਦੀਵਾਰ ਤੋਂ ਛਾਲ ਮਾਰੀ ਨਾ ਉਹਨਾਂ ਨੂੰ ਬਿਲਕੁਲ ਵੀ ਹੋਸ਼ ਨਹੀਂ ਸੀਗੀ ਮਤਲਬ बेहोश ਹੋ ਕੇ ਜਦੋਂ ਬੰਦਾ ਡਿੱਗ ਜਾਂਦਾ ਨਾ ਉਦਾਂ ਸੀਗਾ ਉਹਨਾਂ 'ਚ ਉੱਠਣ ਦੀ ਖੁਦ ਨਾ ਹਿੰਮਤ ਵੀ ਨਹੀਂ ਸੀਗੀ ਤੇ ਉਸ ਤੋਂ ਬਾਅਦ ਉੱਥੇ ਐਮਸੀਬੀ ਆਈ ਸੀ ਕਿ ਸਾਡੇ ਉਹਨਾਂ ਨੂੰ ਅਸੀਂ ਕਿਹਾ ਕਿ ਇਹਨਾਂ ਨੂੰ ਫੜ ਕੇ ਰੱਖਿਓ ਅਸੀਂ ਹਸਪੀਟਲ ਆ ਕੇ ਤੇ ਪੱਟੀਆਂ ਵਗੈਰਾ ਕਰਵਾਈਆਂ ਤੇ ਅਸੀਂ ਥਾਣੇ ਵੀ ਰਿਪੋਰਟ ਦਿੱਤੀ ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜਿਹੜਾ ਆ ਉਹ ਵਿਅਕਤੀ ਨੂੰ ਭਜਾ ਦਿੱਤਾ ਮੁਰਦਗੀ ਕਿੱਥੇ ਹੈ ਵਿਅਕਤੀ ਉਹ ਪਤਾ ਕੁਛ ਹੁਣ ਤਾਂ ਕਹਿੰਦੇ ਵੀ ਪੁਲਿਸ ਸਟੇਸ਼ਨ ਐ ਪਰ ਪੱਕਾ ਨਹੀਂ ਪਤਾ ਅੱਛਾ ਉਸ ਤੋਂ ਬਾਅਦ ਤੁਹਾਡਾ ਜਿਹੜਾ ਮਦਰ ਆ ਉਹ ਹੈਗੇ ਆ ਹਜੇ ਨਹੀਂ ਜਿਹੜੇ ਮੇਰੇ ਰੀਅਲ ਮਦਰ ਹਨ ਉਹਨਾਂ ਨਾਲ ਸਾਡਾ ਡਿਵੋਰਸ ਹੋ ਚੁੱਕਿਆ ਹੈ ਡਿਵੋਰਸ ਹਾਂਜੀ ਤੁਸੀ ਕਿੰਨੇ ਬਣੇ ਪ੍ਰਾਸਰ ਦੋ ਜਨੇ ਠੀਕ ਹੈ ਤੇ ਬ੍ਰਦਰ ਤੁਹਾਡੇ ਕੀ ਕਰਦੇ ਆ ਉਹ ਮੇਰੇ ਤੋਂ 4 ਸਾਲ ਛੋਟਾ ਹੈ 9th ਕਲਾਸ ਪੜਦਾ ਹੈ ਤੁਹਾਡੇ ਨਾਲ ਇਡੀ ਵੱਡੀ ਬਰਦਾਤ ਕੋਈ ਹੈ ਤੁਸੀਂ ਪ੍ਰਸ਼ਾਸਨ ਦੇ ਕੇ ਕੀ ਮੰਗ ਕਰਦੇ ਹੋ ਇਨਸਾਫ ਦੀ ਇਹਦਾ ਕੋਸ਼ਿਸ਼ ਵੀ ਕੀ ਹੋਣਾ ਚਾਹੀਦਾ ਉਹਨੂੰ ਸਦਾ ਹੋਣੀ ਚਾਹੀਦੀ ਹੈ ਚੰਗੀ ਤਰ੍ਹਾਂ ਪੂਰੀ ਅਮਰਦੀਪ ਸਿੰਘ ਤੇ ਤੇ ਕਿਹੜਾ ਕਿਹੜੇ ਇਲਾਕੇ ਕਿੱਥੇ ਸ਼ਾਨਪੁਰ ਨੰਬਰ 2 ਤਲਵਾੜਾ ਤਲਵਾੜਾ ਹਾਂਜੀ ਇਹ ਕਿਹੜੀ ਯਾਰ ਬਾਦਹਾਤ ਹੋਈ ਆ ਜਾਂ ਉਹ ਤੋਂ ਪਹਿਲੇ ਕੀ ਹੋਇਆ ਇਸ ਗੱਲੇ ਵਿੱਚ ਤੁਹਾਡੇ ਸਰ ਆਪਾਂ 17 ਮਾਰਚ 3 17 ਮਾਰਚ ਨੂੰ ਆਪਾਂ ਸਰ ਵਿਆਹ ਕਰਾਇਆ 2025 ਨੂੰ ਕੋਟ ਮੈਰੀ ਕਰਾਈ ਸੀ ਕਿਹੜੇ ਸਰ ਕੋਟ ਮੈਰੀ ਕਰਵਾਈ ਹੁਸ਼ਿਆਰਪੁਰ ਸੈਸ਼ਨ ਕੋਰਟ ਸੈਸ਼ਨ ਕੋਰਟ ਹਾਂਜੀ ਤੇ ਪਹਿਲਾਂ ਸਾਡਾ ਗੁਰਦੁਆਰੇ ਵਿਆਹ ਹੋਇਆ ਸੀਗਾ ਉੱਥੇ ਹੁਸ਼ਿਆਰਪੁਰ ਫਗਵਾੜੇ ਰੋਡ ਤੇ ਉਸ ਤੋਂ ਬਾਅਦ ਸਰ ਸਾਨੂੰ 3 ਦਿਨ ਸਰ ਕੋਰਟ ਤੇ ਲੱਗੇ ਗਏ ਕਾਗਜ਼ ਪੇਪਰ ਤੇ ਰਿਕਰਨ ਕੋਰਟ ਤੇ ਮਤਲਬ ਲਗਭਗ ਸਭ ਕੁਝ ਸਾਡਾ ਵਿਆਹ ਰਾਜਮੰਦਿ ਨੇ ਸਭ ਕੁਝ ਹੋ ਗਿਆ ਸਰ ਤੇ ਉਸ ਤੋਂ ਬਾਅਦ ਸਾਨੂੰ ਪ੍ਰੋਡਕਸ਼ਨ ਲੈਟਰ ਵੀ ਮਿਲਿਆ ਜਿਗਾ ਇੱਕ ਤੇ ਆਪਾਂ 3 3 4 ਦਿਨ ਬਾਅਦ ਸਰ ਆਪਾਂ ਆਪਣੇ ਘਰੇ ਆ ਗਏ ਸੀਗੇ ਤੇ ਆਪਾਂ ਲੈਟਰ ਦੇਣ ਜਾਣਾ ਸੀਗਾ ਥਾਣੇ ਵਿੱਚ ਤੇ ਆਪਾਂ ਨਾ ਐਮ ਸੀ ਚੱਡੇ ਨੂੰ ਨਾ ਲੈਟਰ ਦੇ ਦਿੱਤਾ ਸੀਗਾ ਆਟੋ ਪੇਟੀ ਸਰ ਬਾਰ ਨੰਬਰ ਕਿੰਨੇ ਦਾ ਹੈ 4 4 ਨੰਬਰ ਵਾਲਾ ਹਾਂਜੀ ਤੇ ਆਪਾਂ ਲੈਟਰ ਉਹਨੇ ਸੈਂਡ ਕਰਤਾ ਉਹ ਕਹਿੰਦਾ ਕੋਈ ਨਹੀਂ ਤੁਸੀਂ ਹੁਣ ਖੁਸ਼ੀ-ਖੁਸ਼ੀ ਰਹੋ ਮੈਂ ਸਾਰੀ ਗੱਲਬਾਤ ਹੋ ਗਈ ਹੈ ਤੂੰ ਟੈਨਸ਼ਨ ਨਾ ਲਓ ਕੋਈ ਇਦਾਂ ਦੀ ਵਾਰਦਾਤ ਨਹੀਂ ਹੁੰਦੀ ਹਣਾ ਤੇ ਉਸ ਤੋਂ ਬਾਅਦ ਫਿਰ ਆਪਾਂ ਰਹਿਣ ਲੱਗੇ ਬਣਾ ਚਲੋ ਹੁਣ 2 ਦਿਨ ਹੋ ਗਏ ਮੈਨੂੰ ਘਰ ਆਇਆ ਇਹਨੂੰ ਕੋਈ ਚੱਕਰ ਨਹੀਂ ਸੀਗਾ ਫਿਰ ਮੈਂ ਤੀਜੇ ਦਿਨ ਹੁਣ ਸਰ ਵਿਆਹ ਹੋਇਆ ਤੇ ਥੋੜਾ ਬੋਤਾ ਕਮਾਉਣਾ ਵੀ ਪੈਣਾ ਸੀ ਤੇ ਮੈਂ ਸੋਚਿਆ ਚਲੋ ਕੰਮ ਤੇ ਚੱਲ ਜਦੇ ਨੇ ਹਣਾ 50 ਕਿਓ ਕਰਨੀ ਮੈਂ ਕੰਮ ਤੇ ਚੱਲ ਗਿਆ ਉਸੇ ਦਿਨ ਬਾਇੰਚ ਘਰੇ ਮੇਰੀ ਸਿਸਟਰ ਸੀਗੀ ਤੇ ਵਾਈਫ ਸੀਗੀ ਤੇ ਮੇਰੀ ਇੱਕ ਮੈਰਿਜ ਹੋ ਗਈ ਸਿਸਟਰ ਦੀ ਉਹ ਸੀਗੀ ਇਹਦੀ ਪੰਜ ਛੱ ਤੇ ਪਿਤਾ ਚਾਚਾ ਇੱਕ ਹਿਸਾਬ ਦਾ ਝੂਠ ਬੋਲ ਕੇ ਅੰਦਰ ਦਾਖਲ ਹੋਇਆ ਮੇਰੀ ਸਿਸਟਰ ਨੂੰ ਕਹਿੰਦਾ ਕਿ ਮੈਂ ਕੋਟਲੋਂ ਆਇਆ ਪਿਆ ਇਹਨੇ ਬਾਅਦ ਮੇਰੀ ਸਿਸਟਰ ਨੇ ਪੁੱਛਿਆ ਕਿ ਕੌਣ ਹੈ ਉਹ ਬੋਲਦਾ ਮੈਂ ਕੋਟਲੋਂ ਆਇਆ ਪਿਆ ਉਹਨੇ ਫਾਰਮ ਫਰਮ ਦੂਰ ਦਿਖਾਈ ਫਾਈਲ ਫੂਲ ਦਿਖਾਈ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਅੰਦਰ ਬਿਠਾ ਲਿਆ ਮੇਰੀ ਭਾਈ ਪਿਛਲੇ ਕਮਰੇ ਜੀ ਸੀਗੀ ਇਹਨੂੰ ਪਤਾ ਨਹੀਂ ਸੀਗਾ ਹਣਾ ਮੇਰੇ ਸਿਸਟਰ ਨੂੰ ਨਹੀਂ ਪਤਾ ਕਿ ਇਹਨਾਂ ਦੇ ਉਹ ਹੈ ਹਣਾ ਰਿਲੇਟਿਵ ਹੈ ਹਣਾ ਕੋਈ ਤੇ ਉਸ ਤੋਂ ਬਾਅਦ ਫਿਰ ਇਹਨੇ ਪਿਛਲੇ ਕਮਰੇ ਚ ਬੈਠ ਕੇ ਉਹਨਾਂ ਬਾਤ ਸੁਣੀ ਕਿ ਨਹੀਂ ਬਾਤ ਉਹਨਾਂ ਦੀ ਹੈ ਫਿਰ ਇਹਨਾਂ ਨੇ ਮੈਨੂੰ ਫੋਨ ਕੀਤਾ ਤੇ ਮੁੜ ਕੇ ਫਿਰ ਮੈਂ ਉੱਥੇ ਇਹਨਾਂ ਨੂੰ ਫੋਨ ਕੀਤਾ ਕਹਿੰਦੇ ਆ ਗਏ ਘਰੇ ਆਏ ਪਏ ਆ ਜਲਦੀ ਆ ਜਾ ਤੁਸੀਂ ਕੁਝ ਵੀ ਹੋ ਸਕਦਾ ਤੇ ਮੈਂ ਆ ਗਿਆ ਮਤਲਬ ਭੇੜੇ ਲੱਗਾ ਮੈਂ ਕੰਮ ਰੇਲਵੇ ਵਿੱਚ ਸਕਿਉਰਟੀ ਗਾਰਡ ਪ੍ਰਾਈਵੇਟ ਤੇ ਉਹ ਤਾਂ ਚਲੋ ਮੈਂ ਦੂਰ ਸੀਗਾ ਦੂਰ ਨਹੀਂ ਸੀਗਾ ਥੋੜਾ ਲੱਗ ਗਈ ਸੀਗਾ ਤੇ ਮੈਂ ਜਲਦੀ ਪਹੁੰਚ ਗਿਆ ਜੇ ਬਾਜ ਜਾ ਸੁਣਾ ਪਹੁੰਚਦਾ ਕੁਝ ਵੀ ਹੋ ਸਕਦਾ ਸੀਗਾ ਉੱਥੇ ਤੇ ਉੱਥੇ ਜਿੱਦ ਦੀ ਮੈਂ ਪਹੁੰਚਿਆ ਉਹਨੇ ਮੇਰੀ ਸਿਸਟਰ ਉਹਨੇ ਮੈਨੂੰ ਦੱਸਿਆ ਕਿ ਇਹਨੇ ਪਹਿਲਾਂ ਫੋਨ ਤੇ ਗੱਲ ਕੀਤੀ ਕਿਸੇ ਨਾਲ ਕਿ ਮੈਂ ਅੱਜ 5-6 ਬੰਦੇ ਮਾਰ ਕੇ ਆਣੇ ਆ। ਲਾਸਟ ਗੋਲ ਤੇ ਕਿਸੇ ਨੇ ਗੱਲ ਕੀਤੀ ਉਹ 5-6 ਬੰਦੇ ਮਾਰ ਕੇ ਆਣੇ ਤਾਂ ਮੇਰੀ ਜਮਾਨ ਦੇ ਪੇਪਰ ਤਿਆਰ ਰੱਖਿਓ। ਜਿੱਦਿ ਇਹਨਾਂ ਨੇ ਮੈਨੂੰ ਇੰਨੀ ਗੱਲ ਦੱਸੀ ਬੈਠੇ ਨੂੰ ਤੇ ਨਾਲ ਹੀ ਮੈਂ ਖੜਾ ਹੋਇਆ ਉਹਨੇ ਮੇਰੀ ਮੇਰੀ ਸਿਸਟਰ ਖੜੀ ਵੀ ਮੇਰੀ ਭੈਣ ਨੂੰ ਮੇਰੀ ਮੰਮੀ ਨੂੰ ਫੋਨ ਕਰਨ ਲੱਗੀ ਮੇਰੀ ਸਿਸਟਰ ਤੇ ਉਹਨੇ ਨਾਲ ਹੀ ਉਹਨੂੰ ਧੱਕਾ ਮਾਰਤਾ। ਤੇ ਮੇਰੀ ਉਹਨੇ ਫੋਨ ਖੋਲਿਆ ਮੇਰੀ ਸਿਸਟਰ ਦਾ ਉਸ ਤੋਂ ਬਾਅਦ ਫਿਰ ਤੇ ਮੁੜ ਕੇ ਫਿਰ ਉਹਨੇ ਜਿੱਦ ਤੱਕ ਕਮਰੇ ਨਾਲ ਹੀ ਨੂੰ ਪਿੱਛੇ ਤੇਜ਼ ਤਾਰ ਹਥਿਆਰ ਨਾਲ ਮਾਰਨਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਸਿਰਫ ਠੀਕ ਜਿਹੜਾ ਹੀ ਰਿਹਾ ਅੰਦਰ ਕੋਣ ਕੋਣੀ ਮਤਲਬ ਹੋ ਗਿਆ ਸਾਰੇ ਪਾਸੇ ਤੇ ਮਤਲਬ ਸਮਝ ਲਓ ਕਿ ਇੱਕ ਹਸਾਬ ਦਾ ਮਾਰਨ ਦੀ ਕੋਸ਼ਿਸ਼ ਕੀਤੀ ਆਨੇ ਗਲੇ ਤੇ ਮਾਰਨ ਦੀ ਸਰ ਇਹ 11:00 11:30 11:15 ਵਿੱਚ ਵਿੱਚ ਕੋਈ ਗਵਾਂਡ ਕੋਈ ਛਡਾਉਣ ਵਾਲਾ ਕੁਝ ਸਰ ਆਣ ਗਵਾਂਡ ਵੀ ਇੱਥੇ ਇੱਕ ਹਸਾਬ ਦਾ ਸੀਗੇ ਉੱਥੇ ਅੰਦਰ ਸਾਡੇ ਘਰ ਅੰਦਰ ਹੋਈ ਨਾ ਵਾਰਦਾਤ ਉਹ ਹਾਂਜੀ ਅੰਦਰ ਹੋਇਆ ਨਾ ਬਾਹਰ ਹੁੰਦਾ ਤਾਂ ਫਿਰ ਥੋੜੀ ਅਲੱਗ ਗੱਲ ਸੀ ਅੰਦਰ ਅੰਦਰ ਆ ਕੇ ਹਮਲਾ ਕੀਤਾ ਉਹਨੇ ਹਾਂਜੀ ਤੇ ਗੌਂਡ ਵਾਲਿਆਂ ਨੂੰ ਪਤਾ ਵੀ ਨਹੀਂ ਲੱਗਣਾ ਸੀ ਜਦੋਂ ਆਪਾਂ ਬਾਹਰ ਗਏ ਉਸ ਤੋਂ ਬਾਅਦ ਪਤਾ ਲੱਗਾ ਆਪਾਂ ਆਪਣੀ ਮਤਲਬ ਉਹਨੂੰ ਔਖਾ ਸੁਖਾ ਸਰ ਅੰਦਰ ਕੁੰਡੀ ਲਾ ਕੇ ਇਹਨਾਂ ਨੂੰ ਮੈਂ ਪਹਿਲਾਂ ਬਾਅਦ ਭੇਜਦਾ ਸਾਰਿਆਂ ਨੂੰ ਫਿਰ ਮੈਂ ਕੁੰਡੀ ਉਹਨੂੰ ਅੰਦਰ ਥੋੜੀ ਦੇਰ ਉਹਦਾ ਹਿਥਾਰ ਫਾੜ ਫੁੜ ਕੇ ਅੱਜ ਦਵਾਗੇ ਐਮਸੀ ਨਾਲ ਗੱਲ ਕੀਤੀ ਵੀ ਸਾਡੇ ਤੇ ਆ ਬਾਰਦਾਤ ਹੋ ਗਈ ਤੁਸੀਂ ਹਮ ਤੁਹਾਡੀ ਲਾਪਰਵਾਹੀ ਕਰਕੇ ਜਿਹੜਾ ਇਹ ਸਾਡੇ ਜਾਨ ਲੈਵਾ ਹਮਲਾ ਇੱਕ ਤਾਂ ਮਰ ਵੀ ਜਾਂਦਾ ਸਾਡੇ ਤਾਂ ਐਮਸੀ ਜ਼ਿੰਮੇਵਾਰ ਸੀ ਗਲਤੀ ਇਹਦੇ ਅੰਦਰ ਐਮਸੀ ਨੂੰ ਸਰ ਮੌਕੇ ਤੇ ਆਪਾਂ ਬੁਲਾਇਆ ਸੀਗਾ ਉੱਥੇ ਉਹ ਆਇਆ ਸੀਗਾ ਐਮਸੀ ਤੇ ਉਸ ਤੋਂ ਬਾਅਦ ਸਰ ਸਾਡੇ ਸੱਟ ਜਿਆਦੀ ਲੱਗੀ ਸੀਗੀ ਆਪਾਂ ਉਹਦਾ ਫੜ ਲਿਆ ਸੀਗਾ ਨੂੰ ਤੇ ਉਸ ਤੋਂ ਬਾਅਦ ਸਾਨੂੰ ਸੱਟ ਜਲ ਰਹੀ ਮੈਨੂੰ ਹਸਪੀਟਲ ਮੇਰੇ ਪਿਤਾ ਜੀ ਕਹਿੰਦੇ ਹਸਪੀਟਲ ਜਾ ਪਹਿਲਾਂ ਦਵਾਈ ਪੱਟੀ ਕਰਾ ਲਓ ਤੇ ਆਪਾਂ ਹਸਪੀਟਲ ਆ ਗਏ ਅੱਗੇ ਤੇ ਉਸ ਤੋਂ ਬਾਅਦ ਸਰ ਆਪਾਂ ਬੋਲਿਆ ਕਿ ਇਹਨੂੰ ਥਾਣੇ ਲੈ ਕੇ ਚਲੀਓ ਤੇ ਉਸ ਤੋਂ ਬਾਅਦ ਸਰ ਪਤਾ ਨਹੀਂ ਕੀ ਹੋਇਆ ਪਿੱਛੇ ਕੀ ਨਹੀਂ ਹੋਇਆ ਹੁਣ ਕਿੰਨੇ ਦਿਨ ਹੋ ਗਏ ਇਹ ਝਗੜਾ ਹੋਇਆ ਸਰ 22 ਮਾਰਚ ਦਾ ਹੋਇਆ ਪਿਆ ਸਰ ਤੇ ਪੁਲਿਸ ਵਾਲੋ ਕੋਈ ਕਾਰਵਾਈ ਕੋਈ ਕੋਈ ਕਾਰਵਾਈ ਨਹੀਂ ਸਰ ਪੁਲਿਸ ਦਾ ਢਿੱਲਾ ਰਵਈਆ ਹੈ ਹਾਂਜੀ ਠੀਕ ਹੈ ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਹੋ ਸਰ ਇਨਸਾਫ ਚਾਹੀਦਾ ਸਰ ਟਾਂਕੇ ਲੱਗੇ ਪਿਆ ਮੇਰੇ ਸਿਸਟਰ ਦੇ ਟਾਂਕੇ ਲੱਗੇ ਸਾਰੇ ਟਾਂਕੇ ਲੱਗੇ ਆ ਸਰ ਇਹ ਤਾਂ ਸਰ ਮਾਰਨ ਆਇਆ ਸੀਗਾ ਤੇ ਇਹਨੇ ਤਾਂ ਸਿਰ ਤੇ ਮਾਰਨ ਦੀ ਕੋਸ਼ਿਸ਼ ਕੀਤੀ ਆ ਜੇ ਮੈਂ ਮੌਕੇ ਦਾ ਨਾਂ ਪੁੱਛਦਾ ਇਹਨੇ ਮਾਰ ਕੇ ਚਲ ਜਣਾਗਾ ਵਿੱਚੋਂ ਇਹ ਤਾਂ ਮੌਕੇ ਦਾ ਮੈਂ ਪੁੱਛ ਗਿਆ ਸਮਝ ਲਓ ਇੱਕ ਦੋ ਮਿੰਟ ਦੀ ਗੇਮ ਸੀ ਸਾਰੀ ਮੈਂ ਪੁੱਛ ਗਿਆ ਤਾਂ ਥੋੜਾ ਬਚਾਅ ਹੋ ਗਿਆ ਜੇ ਨਾਂ ਪੁੱਛਦਾ ਉਹਨੇ ਪਿੱਛੋਂ ਕੁਛ ਨਾ ਕੁਛ ਕਰਕੇ ਤੇ दारू ਬੜੀ ਪੀਤੀ ਸੀ ਚੱਕਰ ਇਹ ਜਗਾ दारू ਅੰਨ੍ਹਾ ਰਜਿਆ ਪਿਆਗਾ ਸਰ ਉਹਨੂੰ ਪਤਾ ਨਹੀਂ ਲੱਗਦਾ ਪਿਆ ਕੀ ਕਰਨਾ ਕੀ ਨਹੀਂ ਕਰਨਾ ਉਹਨੇ ਮਾਰਨਾ ਸ਼ੁਰੂ ਕਰਤਾ ਉਹਨੇ ਦੇਖਿਆ ਨਹੀਂ ਅੱਗੇ ਛੋ ਇਹ ਕੋਲਸਾ ਟਿਲਿਆ ਰਵਈਆ ਹਾਂ ਜੀ ਹਾਂਜੀ ਠੀਕ ਹੈ ਮੇਰਾ ਨਾਮ ਸੁਖਦੇਵ ਰਾਜ ਹੈ ਮੈਂ 65 ਨੰਬਰ 2 ਤੋਂ ਤਲਵਾੜਾ ਦਾ ਵਾਸੀ ਹਾਂ ਸਾਡੇ ਮੁੰਡੇ ਨੇ ਕੋਟ ਮੈਰਿਜ ਕੀਤੀ ਸੀਗੀ ਕਰੋ ਕੀਤੀ ਸੀ 17 ਤਰੀਕ ਨੂੰ ਕੀਤੀ ਸਰ ਤੇ ਇਸ ਮਹੀਨੇ ਦੀ 17 ਤਰੀਕ ਨੂੰ ਤੇ ਇਹਨਾਂ ਨੇ ਲਾਵਾ ਫੇਰੇ ਵੀ ਸਰਟੀਫਿਕੇਟ ਉਹ ਵੀ ਲਿਆ ਹੋਇਆ ਹੈ ਮੈਂ ਲਾਵਾ ਫੇਰਾਂ ਦਾ ਤੇ ਕੋਰ ਦੀ ਪ੍ਰੋਟੈਕਸ਼ਨ ਵੀ ਜਿਹਨਾਂ ਨੂੰ ਮਿਲੇਗੀ ਸਾਰਾ ਕੁਝ ਹੋਇਆ ਪਿਆ ਹੈ ਤੇ ਇਹਨਾਂ ਨੇ ਇੱਥੇ 21 ਤਰੀਕ ਨੂੰ 20 ਤਰੀਕ ਨੂੰ ਸਾਡੇ ਕੋਲ ਇੱਥੇ ਆ ਗਏ ਆ ਇਹ ਮੈਰਿਜ ਕਰਾ ਕੇ ਅਸੀਂ ਵੀ ਨਾਲ ਹੀ ਸੀਗੇ ਜਦੋਂ ਮੈਰਿਜ ਹੋਈ ਜਾਂਦਾ ਲਾਵਾ ਫੇਰੇ ਕਰਾਏ ਆ ਅਸੀਂ ਮਾਪੇ ਦੋਨੇ ਅਸੀਂ ਨਾਲ ਹੀ ਸੀਗੇ ਤੇ ਜਦੋਂ ਇੱਥੇ ਆ ਗਏ ਆ ਉਸ ਤੋਂ ਬਾਅਦ ਚਲੋ ਮੜਾ ਮੋਟਾ ਹੁੰਦਾ ਇਨਿਆਣਾਂ ਦਾ ਵੀ ਜਦੋਂ ਕੋਈ ਚਾਹ ਪਾਣੀ ਜਾਂ ਕੁਝ ਵੀ ਖੁਸ਼ੀ ਹੁੰਦੀ ਆ ਸਾਰਿਆਂ ਨੂੰ ਪਰ ਸਾਡੀ ਖੁਸ਼ੀ ਵਿੱਚ ਭੰਗ ਪਾਇਆ ਗਿਆ ਕਿਸ ਨੇ ਪਾਇਆ ਔਰ ਜਿਹੜੀ ਕੋਰਟ ਦੀ ਪ੍ਰੋਟੈਕਸ਼ਨ ਆ ਉਹ ਤੁਸੀਂ ਥਾਣੇ ਦਿੱਤੀ ਸੀ ਸਰ ਥਾਣੇ ਉਹ ਕਹਿੰਦੇ ਔਨਲਾਈਨ ਚੜੀ ਹੋਈ ਆ ਔਨਲਾਈਨ ਆ ਜਾਂਦੀ ਆ ਸਰ ਦਿੱਤੀ ਹੋਈ ਆ ਔਨਲਾਈਨ ਹੈਗੀ ਆ ਉਹ ਹੂੰ ਹੂੰ ਤੇ ਉਹ ਕਹਿੰਦੇ ਸਾਡੀ ਵਕੀਲਾਂ ਨਾਲ ਉੱਥੇ ਕੋਰਟ ਵਿੱਚ ਗੱਲ ਹੋਈ ਸੀਗੀ ਵੀ ਤੁਹਾਡੀ ਇੱਕ ਜਾਂ ਦੋ ਦਿਨ ਦੇ ਵਿੱਚ ਨਾ ਤੁਹਾਡੀ ਆਨਲਾਈਨ ਥਾਣੇ ਦੇ ਵਿੱਚ ਪੁੱਛੀ ਜਾਣੀ ਆ ਅਸੀਂ ਐਸਐਚਓ ਸਾਹਮਣੇ ਵੀ ਮਲੇ ਸੀਗੇ ਜੀ ਉੱਥੇ ਸਾਡੀ ਗੱਲ ਹੋਈ ਸੀ ਕਹਿੰਦੇ ਸਾਡੇ ਕੋਲ ਤਾਂ ਇੱਥੇ ਪੁੱਜ ਗਈ ਆ ਜਿਹੜੀ ਆਨਲਾਈਨ ਨੇ ਉਹ ਤਾਂ ਪੁੱਜ ਗਈ ਹੋਈ ਆ ਪਰ ਤੁਹਾਡੇ ਤੇਰੇ ਬੱਚੇ ਜਨਾ ਦੋਨੇ ਸਾਡੇ ਕੋਲ ਪੇਸ਼ ਨਹੀਂ ਹੋਏ ਕਹਿੰਦੇ ਜਦ ਕਿ ਰਾਈਟ ਨਹੀਂ ਬਣਦਾ ਪੇਸ਼ ਹੋਣ ਦਾ ਜਦ ਸਾਨੂੰ ਕੋਰ ਕਹਿੰਦਾ ਆ ਵੀ ਉਹਨਾਂ ਨੂੰ ਪ੍ਰੋਟੈਕਸ਼ਨ ਚੱਲੇ ਉੱਪਰ ਤਾਂ ਕੁਝ ਵੀ ਨਹੀਂ ਹੈਗਾ ਜੇ ਹਾਂਜੀ ਹਾਂਜੀ ਪੁਲਿਸ ਬਹਾਨੇ ਬਣਾ ਰਹੀ ਆ ਹਾਂਜੀ ਹਾਂਜੀ ਸਰ ਇਹ ਪੁਲਿਸ ਇੱਕ ਬਹਾਨੇ ਬਣਾ ਰਹੀ ਆ ਬਿਲਕੁ ਹਾਂਜੀ ਔਰ ਜਿਹੜੀ ਬਾਰਦਾਤ ਕੀਤੀ ਹੈ ਕੌਣ ਬੰਦਾ ਸੀ ਔਰ ਕਿਹਨੇ ਕੀਤੀ ਹੈ ਸਰ ਕਮਾਈ ਦੇਵੀ ਤੋਂ ਮਨੋਦ ਕੁਮਾਰ ਆ ਜੋ ਕਿ ਕੁੜੀ ਦਾ ਸਾਡੇ ਮੁੰਡੇ ਦੀ ਕੁੜੀ ਘਰ ਵਾਲੀ ਦਾ ਚਾਚਾ ਲੱਗਦਾ ਹੈ ਉਸ ਚਾਚੇ ਨੇ ਸਾਡੇ ਘਰ ਆਇਆ ਜਦ ਕਿ ਮੈਂ ਵੀ ਘਰ ਹੈ ਨਹੀਂ ਸੀ ਸਾਡੀ ਘਰ ਵਾਲੀ ਵੀ ਘਰ ਹੈ ਨਹੀਂ ਸੀ ਮੇਰੀ ਤੇ ਮੇਰਾ ਲੜਕਾ ਉਹ ਵੀ ਕੰਮ ਤੇ ਸੀਗਾ ਉਹ ਆਇਆ ਉਹਨੇ ਗੇਟ ਖੜਕਾਇਆ ਬਾਹਰ ਨਿਆਣੇ ਅੰਦਰ ਸੀ ਇਕੱਲੇ ਤੇ ਕੁੜੀ ਨੇ ਦਰਵਾਜ਼ਾ ਖੋਲ੍ਹਿਆ ਦਰਵਾਜਾ ਨਹੀਂ ਖੋਲਿਆ ਮਤਲਬ ਬਾਹਰ ਆਈ ਉਹਨੇ ਪੁੱਛਿਆ ਹਾਂਜੀ ਅੰਕਲ ਜੀ ਕੌਣ ਆ ਤੁਸੀਂ ਉਹ ਕਹਿੰਦਾ ਮੈਂ ਕੋਰਟ ਤੋਂ ਆਇਆ ਤੇ ਮੈਨੂੰ ਵਕੀਲ ਮੈਂ ਵਕੀਲ ਹਾਂ ਮੈਂ ਕੋਰਟ ਤੋਂ ਆਇਆਗਾ ਤੇ ਮੈਂ ਕੋਈ ਕਾਰਵਾਈ ਕਰਨੀ ਆ ਕੁੜੀ ਦੀ ਪੁਸ਼ਕਿਸ਼ ਕਰਨੀ ਆ ਵੀ ਉਹ ਰਾਜੀ ਹੈ ਜੀ ਐ ਇਸ ਵਿਆਹ ਵਾਸਤੇ ਜਾਂ ਨਹੀਂ ਸਾਡੇ ਬੱਚੇ ਭਲੇਖੇ ਦੇ ਵਿੱਚ ਰਹਿ ਗਏ ਉਹਨਾਂ ਨੂੰ ਨਹੀਂ ਪਤਾ ਲੱਗਿਆ ਉਹਨਾਂ ਨੇ ਕੁੰਡੀ ਖੋਲ ਦਿੱਤੀ ਆ ਉਹ ਅੰਦਰ ਆ ਕੇ ਬੈਠੇ ਆ ਉਹਨਾਂ ਨੇ ਆਪਣਾ ਬੈਗ ਖੋਲਿਆ ਕੋਈ ਫਾਈਲ ਬਾਹਰ ਰੱਖੀ ਆ ਨਿਆਣੇ ਨੇ ਵਿਸ਼ਵਾਸ ਕਰ ਲਿਆ ਚਲੋ ਵੀ ਫਾਈਲ ਕੋਈ ਵੀ ਕਾਗਜ਼ ਪੱਤਰ ਲੈ ਕੇ ਆਏ ਆ ਤੇ ਜਦੋਂ ਉਹ ਗੱਲ ਕਰਦੇ ਸੀਗੇ ਜਿਹੜੀ ਸਾਡੀ ਬੋਟੀ ਸੀਗੀ ਉਹ ਪਿੱਛੇ ਬੈਠੀ ਹੋਈ ਸੀ ਪਿਛਲੇ ਕਮਰੇ ਚ ਉਹਨੇ ਆਵਾਜ਼ ਸੁਣੀ ਵੀ ਇਹ ਸ਼ਾਇਦ ਮੇਰੇ ਪਾਪਾ ਦੀ ਆਵਾਜ਼ ਆ ਇਹ ਜਦੋਂ ਉਹਨੇ ਇੰਨੀ ਗੱਲ ਸੁਣੀ ਮੇਰੇ ਪਾਪਾ ਦੀ ਆਵਾਜ਼ ਆ ਤਾਂ ਉਹਨੇ ਆਪਣੇ ਘਰ ਵਾਲੇ ਨੂੰ ਮੇਰੇ ਲੜਕੇ ਨੂੰ ਅਮਰਦੀਪ ਸਿੰਘ ਨੂੰ ਫੋਨ ਕੀਤਾ ਉਹ ਉਸ ਵੇਲੇ ਕੰਮ ਤੇ ਸੀਗਾ ਤੇ ਉਹਨੇ ਕਿਹਾ ਵੀ ਮੇਰੇ ਪਾਪਾ ਜੀ ਆਏ ਆ ਉਹਨੇ ਇਹ ਕਿਹਾ ਵੀ ਮੇਰੇ ਪਾਪਾ ਜੀ ਆਏ ਆ ਤੇ ਉਹ ਆਗੇ ਉਸ ਤੋਂ ਬਾਅਦ 5 ਮਿੰਟ ਬਾਅਦ ਸਾਨੂੰ ਫੋਨ ਆ ਗਿਆ ਮੈਂ ਤਾਂ ਮੇਰੇ ਘਰ ਵਾਲੇ ਦੋਨੇ ਇਕੱਠੇ ਸੀਗੇ ਇਹ ਫੋਨ ਆ ਵੀ ਕੋਈ ਕੋਰ ਤੋਂ ਕੋਈ ਆਇਆ ਹੈਗਾ ਸਾਡੀ ਕੁੜੀ ਨੇ ਫੋਨ ਕੀਤਾਗਾ ਤੇ ਅਸੀਂ ਤਾਂ ਹੁਣ ਚਲੋ ਲੇਟ ਹੀ ਪੁੱਜਣਾ ਹੈਗਾ ਸਾਨੂੰ ਕੀ ਪਤਾ ਸੀਗਾ ਕੀ ਚੱਕਰ ਨਹੀਂ ਤਾਂ ਇਹ ਵੀ ਉਸੇ ਵੇਲੇ ਪੁੱਜ ਜਾਂਦੇ ਤੇ ਸਾਡਾ ਲੜਕਾ ਜਦੋਂ ਹਜੇ ਨਹੀਂ ਆਇਆ ਸੀਗਾ ਤੇ ਗੱਲਬਾਤ ਕਰਦੇ ਪਏ ਸੀਗੇ ਲੜਕਾ ਸਾਡਾ ਅੰਦਰ ਜਾ ਕੇ ਬੈਠਿਆ ਉਹਨੇ ਵੀ ਪਹਿਲੀ ਵਾਰ ਦੇਖਿਆ ਉਹਨੂੰ ਜਿਹੜਾ ਨਹੀਂ ਦੇਖਿਆ ਸੀਗਾ ਸਾਨੂੰ ਨਹੀਂ ਪਤਾ ਇਸ ਗੱਲ ਦਾ ਉਹੀ ਬੈਠਿਆ ਉੱਥੇ ਗੱਲਬਾਤ ਹੋਈ ਹੈ ਤੇ ਫਿਰ ਉਹਨੇ ਕਿਹਾ ਜਦੋਂ ਲੜਕਾ ਸਾਡਾ ਉੱਥੇ ਆ ਕੇ ਬਹਿ ਗਿਆ ਨਾ ਫਿਰ ਉਹਨੇ ਕਿਹਾ ਕਹਿੰਦਾ ਕੁੜੀ ਨੂੰ ਬੁਲਾਓ ਉਹ ਚਾਚੇ ਨੇ ਕਿਹਾ ਨਾ ਕੁੜੀ ਨੂੰ ਬੁਲਾਓ ਤੇ ਕੁੜੀ ਬਾਹਰ ਆਈ ਆ ਕੁੜੀ ਨੇ ਉਹਦੇ ਪੈਰੀ ਹੱਥ ਲਾਇਆ ਆਪਣੇ ਚਾਚੇ ਦੇ ਤੇ ਬਸ ਉਹ ਬਹਿ ਗਏ ਆ ਤੇ ਉਹ ਚਾਚੇ ਨੇ ਆਪਣੀ ਜੇਲ੍ਹ ਚੋਂ ਫੋਨ ਕੱਢਿਆ ਫੋਨ ਤੇ ਇੱਕ ਗੱਲ ਕਹੀ ਆ ਉਹਨੇ ਕਹਿੰਦਾ ਅੱਜ ਮੈਂ 4-5 ਬੰਦੇ ਮਾਰ ਕੇ ਆਣੇ ਆ ਤੇ ਮੇਰੀ ਪਿੱਛੇ ਹੀ ਪਲੈਨਿੰਗ ਬਣਾ ਕੇ ਆਇਆ ਪਿਆ ਸੀ ਹਾਂਜੀ ਹਾਂਜੀ ਪੂਰੀ ਪਲੈਨਿੰਗ ਸੀ ਰੈਕੀ ਕੀਤੀ ਗਈ ਸਭ ਕੁਝ ਕੀਤਾ ਗਿਆ ਤੇ ਕਿੱਦਾਂ ਦੇ ਹਾਲਤ ਕੇ ਸੀ ਉਹ ਜਿਹੜਾ ਬੰਦਾ ਬਾਰਦਾਤ ਕਰਕੇ ਗਿਆ ਸ਼ਰਾਬ ਪੀ ਕੇ ਕਹਿੰਦੇ ਹਾਲਤ ਕੇ ਸੀਗਾ ਮੈਂ ਕਿਹਾ ਸਰ ਜੀ ਪੂਰਾ ਕਹਿੰਦੇ ਨਸ਼ਾ ਕੀਤਾ ਹੋਇਆ ਸੀ ਉਹਨੇ ਸ਼ਰਾਬ ਪੀਤੀ ਹੋਈ ਜੀ ਪਨੇ ਕਦਾ ਕਦਰ ਨਿਸ਼ਾ ਕੀਤਾ ਹੋਇਆ ਸੀ ਸਰ ਜੀ ਉਹਨੇ ਤੇ ਜਦੋਂ ਮੁੰਡਾ ਸਾਡਾ ਉੱਥੇ ਬੈਠਾ ਜਦੋਂ ਕੁੜੀ ਆਈ ਆ ਜਦੋਂ ਉਹਨੇ ਫੋਨ ਕੀਤਾਗਾ ਉਸ ਤੋਂ ਬਾਅਦ ਉਹਨੇ ਬੈਗ ਖੁੱਲਾ ਸੀਗਾ ਉਸਨੇ ਬੈਗ ਵਿੱਚੋਂ ਆਪਣਾ ਇੱਕ ਹਥਿਆਰ ਕੱਢਿਆ ਬੜਾ ਤੇਜਦਾਰ ਜਿਹੜਾ ਨੇਪਾਲੀ ਆਰਮੀ ਦੇ ਵਿੱਚ ਹੁੰਦਾ ਹੈ ਨਾ ਖੁਰਕਰੀ ਬੋਲਦੇ ਆ ਉਹਨੂੰ ਪਨੇ ਕੀ ਬੋਲਦੇ ਸਰ ਉਹ ਕੱਢਿਆ ਉਹਨੇ ਉਹ ਕੱਢ ਕੇ ਜੋ ਲੱਗਾ ਕਮਾਣ ਉਹ ਕਦੀ ਕਿਸੇ ਦੇ ਮਾਰੇ ਕਦੀ ਕਿਸੇ ਦੇ ਮਾਰੇ ਮੁੰਡੇ ਨੇ ਬੇਚਾਰਾ ਬਚਾ ਕੀਤਾ ਪਰ ਬਚਾਅ ਨਹੀਂ ਹੋ ਜਗਾ ਮੁੰਡਾ ਖਾਲੀ ਅਸੀਂ ਘਰ ਨਹੀਂ ਸੀਗੇ ਸਰ ਨਹੀਂ ਸਕੇ ਇਹ ਤੁਹਾਨੂੰ ਕਿਤਾ ਆ ਕੇ ਜਿੱਤਾ ਤੁਸੀਂ ਆ ਗਏ ਆ ਕਰ ਕਿਦਾਂ ਦੀ ਹਾਲਾਤਾਂ ਹੀ ਮਿਲੇ ਜਣ ਸਾਡੀ ਖੂਨੋਂ ਖੂਨ ਹਲਤਪਤ ਹੋਏ ਪਏ ਜੇ ਸਾਡਾ ਮੁੰਡਾ ਹੀ ਸੀਗਾ ਉਸ ਵੇਲੇ ਸਾਨੂੰ ਮੌਕੇ ਤੇ ਮਿਲਿਆ ਬਾਕੀ ਤਾਂ ਸਾਨੂੰ ਕੋਈ ਮਿਲਿਆ ਨਹੀਂ ਉੱਥੇ ਫਿਰ ਤੁਸੀਂ ਹਸਪੀਟਲ ਤੱਕ ਕਿਦਾ ਪਹੁੰਚਾਇਆ ਹਸਪੀਟਲ ਸਰ ਜਦੋਂ ਕੋਰ ਤੋਂ ਸਾਨੂੰ ਫੋਨ ਆਇਆ ਸੀ ਨਾ ਅਸੀਂ ਚੱਡੇ ਐਮਸੀ ਨੂੰ ਫੋਨ ਕੀਤਾ ਸੀਗਾ ਅਸੀਂ ਕਿਹਾ ਵੀ ਐਮਸੀ ਸਾਹਿਬ ਵੀ ਸਾਨੂੰ ਕੋਈ ਕੋਰ ਤੋਂ ਫੋਨ ਆਇਆ ਜਾਂ ਕੋਈ ਸਾਡੇ ਘਰ ਆਇਆ ਪਿਆ ਤੇ ਜੇ ਵੀ ਕੋਈ ਕੋਰ ਤੋਂ ਬੰਦਾ ਆਇਆ ਤੇ ਤੁਸੀਂ ਵੀ ਆ ਜਾਓ ਚੱਡਾ ਸਾਹਿਬ ਵੀ ਸਾਡੇ ਕੋਲ ਉਸ ਵੇਲੇ ਆ ਗਏ ਜਦੋਂ ਅਸੀਂ ਘਰ ਪੁੱਜੇ ਹਾਂ ਇਹੀ ਘਰ ਪੁੱਜਿਆਂ ਤੇ ਜਿਹੜਾ ਉਹ ਬੰਦਾ ਸੀਗਾ ਨਾ ਸਾਡਾ ਕੋਠਾ ਟੱਪ ਕੇ ਥੱਲੇ ਛਾਲ ਮਾਰੀ ਸਾਨੂੰ ਮੈਨੂੰ ਤਾਂ ਕੋਈ ਸਮਝ ਨਹੀਂ ਆਈ ਮੈਨੂੰ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੈ ਕੌਣ ਹੈ ਕੌਣ ਨਹੀਂ ਹੈਗਾ ਮੁੰਡਾ ਕਹਿੰਦਾ ਪਿਆ ਸੀ ਫੜ ਲਓ ਫੜ ਲਓ ਮੈਨੂੰ ਕੋਈ ਸਮਝ ਨਹੀਂ ਆਈ ਜਿਹੜਾ ਐਮਸੀ ਛੱਡਾ ਆਇਆ ਫਿਰ ਉਹਨੇ ਕੀ ਵਿਆਕਤੀ ਨੂੰ ਕਿਹਾ ਜਿਹਨੇ ਬਾਰਦਾਤ ਕੀਤੀ ਉਹ ਜਾਂ ਉਹਨੂੰ ਪਹਿਲਾਂ ਜਾਣਦਾ ਹੋਊਗਾ ਜਾਂ ਕੀ ਗੱਲ ਬਾਤ ਸੀ ਸਾਨੂੰ ਇਸ ਗੱਲ ਦਾ ਪਤਾ ਨਹੀਂਗਾ ਤੇ ਮੈਂ ਵੀ ਇਹੀ ਕਹਿ ਬੈਠਿਆ ਵੀ ਚਲੋ ਵੀ ਕਿਤੇ ਮੈਨੂੰ ਨਹੀਂ ਪਤਾ ਵੀ ਵੱਡ ਇਹਨੇ ਬੰਦੇ ਵੱਢ ਦਿੱਤੇ ਆ ਜਾਂ ਕੀ ਕਰ ਦਿੱਤਾਗਾ ਮੈਨੂੰ ਨਹੀਂ ਪਤਾ ਸੀਗਾ। ਅਸਲ ਚ ਤੁਸੀ ਅੰਦਰ ਜਾ ਕੇ ਨਹੀਂ ਸੀ। ਮੈਂ ਨਹੀਂ ਦੇਖਿਆ ਸੀਗਾ। ਤੇ ਮੁੰਡਾ ਸੀਗਾ ਬਾਹਰ ਮੈਂ ਝਾਨੀ ਮਾਰਿਆ ਮੁੰਡਾ ਕਹਿੰਦਾ ਫੜ ਲੋ ਫੜ ਲੋ ਮੈਂ ਕਿਹਾ ਪਾਣੀ ਨੂੰ ਉੱਦਾਂ ਮਾਰੀ ਮੋਟੀ ਲੜਾਈ ਹੋਈ ਹੋਣੀ ਹੈ ਮੈਨੂੰ ਨਹੀਂ ਪਤਾ ਸੀਗਾ। ਮੈਂ ਐਮਸੀ ਨੂੰ ਕਹਿੰਦਾ ਮੈਂ ਕਿਹਾ ਲਾਓ ਜਰ ਇਹਨੇ ਮਾਰ ਦੇਣਾਗਾ। ਜਾਂ ਕਿ ਐਮਸੀ ਨੂੰ ਪਤਾ ਸੀਗਾ ਜਾਂ ਨਹੀਂ ਪਤਾ ਸੀਗਾ ਉਹਦੀ ਵੀ ਐਮਸੀ ਨੇ ਬਹੁਤ ਵੱਡੀ ਗਲਤੀ ਕੀਤੀ ਆਪਣੇ ਨਾਲ ਤਾਂ ਤੁਸੀਂ ਲੈ ਗਏ। ਠੀਕ ਆ ਜੇ ਲੜਾਈ ਝਗੜਾ ਹੋਇਆ ਉਹਨੂੰ ਪੁੱਛੋ ਕੀ ਗੱਲ ਹੋਈ ਬੰਦੇ ਨੂੰ ਪੁੱਛੋ ਕੀ ਕੀਤਾ ਤੂੰ ਕੀ ਗੱਲ ਹੋਈ ਆ ਉਹਨੂੰ ਤੁਸੀਂ ਤੁਸੀਂ ਕੀ ਪਤਾ ਤੁਸੀਂ ਉਹਨਾਂ ਨੂੰ ਬੰਦਿਆਂ ਨੂੰ ਫੋਨ ਕਿੱਦਾਂ ਜਾਂ ਉਹਨੇ ਫੋਨ ਕਰਾਇਆ ਵੀ ਮੈਨੂੰ ਆ ਕੇ ਲੈ ਜਾਓ ਉਹ ਉਹ ਬੰਦਾ ਫਰਾਰ ਹੋ ਗਿਆ ਉਤੋਂ ਠੀਕ ਜਿੱਦਾਂ ਉਹਦਾ ਦੋਸ਼ੀ ਹੋ ਸੀ ਉਹਦਾ ਉਹਦਾ ਦਾ ਦੋਸ਼ੀ ਜੇ ਐਮਸੀ ਸੋਚਿਆ ਜਾਵੇ ਉਹੀ ਸ਼ਾਇਦ ਇਹਨਾਂ ਵਾਲਾ ਜਿਹੜਾ ਉਹਨੂੰ ਲੈ ਗਿਆ ਜਾ ਉਤੋਂ ਗੁੰਮਰਾ ਕਰਕੇ ਲੈ ਗਿਆ ਠੀਕ ਬਿਲਕੁਲ ਸਹੀ ਆ ਸਰ ਠੀਕ ਤੇ ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਹੋ ਉਹ ਦੋਸ਼ੀ ਦੇ ਖਿਲਾਫ ਤਾਂ ਹੋਣੀ ਚਾਹੀਦੀ ਹੈ ਕਾਰਵਾਈ ਔਰ ਜਿਹੜਾ ਉਹਨੂੰ ਬਚਾ ਕੇ ਲੈ ਕੇ ਗਿਆ ਉਹਦੇ ਖਿਲਾਫ ਕੀ ਤੁਸੀਂ ਮੰਗ ਕਰਦੇ ਹੋ ਉਹਦੇ ਵਾਸਤੇ ਜੀ ਕਾਨੂੰਨੀ ਕਾਰਵਾਈ ਜੋ ਬੰਦੀ ਹੋਣੀ ਚਾਹੀਦੀ ਹੈ ਫਿਰ ਕਿਉਂ ਉਹਨਾਂ ਨੇ ਵੀ ਉਹਨਾਂ ਨੇ ਵੀ ਇਨਵੋਲਵਮੈਂਟ ਉਹਨਾਂ ਨੇ ਫਰਾਰ ਕਰਤਾ ਜੀ ਥਾਣੇ ਲੈ ਆਓ ਜਾਂ ਆਪਣੇ ਕੋਲ ਚਲੋ ਤੁਹਾਨੂੰ ਜੇ ਦਿੱਤਾ ਤੁਸੀਂ ਆਪਣੇ ਕੋਲ ਰੱਖੋ ਉਹਨੂੰ ਆਪਣੀ ਕਸਟਡੀ ਦੇ ਵਿੱਚ ਰੱਖੋ ਬਿਲਕੁਲ ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਐਡੀ ਵੱਡੀ ਵਾਰਦਾਤ ਹੋ ਗਈ ਹੈ ਚਲੋ ਉਹ ਤਾਂ ਮਨੋ ਕੁੜੀ ਮੁੰਡੇ ਦਾ ਚਲੋ ਉਹਨਾਂ ਦਾ ਸਸਿਗਾ ਜਾਂ ਕੁਛ ਨਹੀਂ ਤੁਹਾਡੇ ਮੇਰੇ ਖਿਆਲ ਨਾਲ ਕੁੜੀ ਦੇ ਵੀ ਪਰਿਵਾਰ ਦਾਤ ਹੋਈ ਆ ਉਹਦੇ ਵੀ ਸਿਰ ਤੇ ਜਿਹੜੀ ਬਾਰਦਾਤ ਹੋਈ ਆ ਉਹ ਤੁਸੀਂ ਉਹਨੂੰ ਕਿੱਦਾਂ ਲੈਨੇ ਸਰ ਉਹ ਤਾਂ ਬਹੁਤ ਗੰਭੀਰ ਸਮੱਸਿਆ ਆ ਉਹਦਾ ਕਿਉਂ ਸਿਰ ਤੇ ਲੱਗੀ ਹੋਈ ਆ ਉਹਦੀ ਐਮ ਆਰ ਆਈ ਵੀ ਸਭ ਕੁਝ ਹੋ ਗਿਆ ਪਰ ਜੋ ਵੀ ਕੰਡੀਸ਼ਨ ਹੈਗੀ ਕੰਡੀਸ਼ਨ ਸਹੀ ਹੈ ਨਹੀਂਗੀ ਪੁਲਿਸ ਪ੍ਰਸ਼ਾਸਨ ਨਾਲ ਉਹ ਕਿੱਦਾਂ ਦਾ ਤੁਹਾਨੂੰ ਇੱਥੇ ਹੰਗਾਰਾ ਮਿਲ ਰਿਹਾ ਜਿਹੜਾ ਤੁਸੀਂ ਅੱਜ ਬੈਠੇ ਪਏ ਮੈਂ ਕਿਹਾ ਪੁਲਿਸ ਦੀ ਇੱਥੇ ਦੀ ਪੁਲਿਸ ਇੰਨੀ ਮਾੜੀ ਆ ਨਾ ਇੱਕ ਵੀ ਸੁਣਵਾਈ ਨਹੀਂ ਕੀਤੀ ਸਾਡੇ ਤੇ ਦਬਾਅ ਪਾਉਂਦੇ ਪਏ ਕੋਈ ਨਹੀਂ ਰਾਜ ਨਹੀਂ ਦੇਣਾ ਇੱਥੇ ਜਿਹੜਾ ਇਹ ਬਾਰਦਾਤ ਨੂੰ ਏ ਅੱਜ ਤੀਜਾ ਚੌਥਾ ਚੌਥਾ ਦਿਨ ਹੋਣਾ ਸਰ ਜੀ ਆਜਾ ਸਾਹਮਣੇ ਤੁਹਾਡੀ ਕੋਈ ਕਾਰਵਾਈ ਨਹੀਂ ਕੋਈ ਕਾਰਵਾਈ ਨਹੀਂ ਹੋ ਰਹੀ ਸਾਰੇ